ਉਹ ਸਾਡੇ ਮੁੰਡੇ ਨੇ ਸਜਾ ਲਿਆ ਦਮਾਲਾ ਤੇ ਬਣ ਗਿਆ ਨਿਹੰਗ, ਉੱਤੋਂ ਪਾ ਲਈ ਕਿਰਪਾਨ। ਮੈਂ ਇਹਨੂੰ ਆਖਿਆ, "ਤੁਸੀਂ ਕ੍ਰਿਕਟ ਖੇਡਣ ਲੱਗਣਾ?" ਕਹਿੰਦਾ, "ਨਾ ਜੀ ਨਾ।" ਕੀ ਕਰਨਾ ਤੁਸੀਂ?
ਸਿੰਘ ਹੀ ਬਣਨਾ ਨਾ।
ਸਿੰਘ ਹੀ ਬਣਨਾ? ਠੀਕ ਆ ਜੀ। ਸਿੰਘ ਬਣ ਕੇ ਕੀ ਕਰਿਆ ਕਰਨਾ ਤੁਸੀਂ?
ਮੈਂ ਗਲਾ ਵੱਢਣੇ ਆ।
ਕਿਹਦਾ?
ਚੰਗੇ ਕੰਮ ਕਰੀਂ।
ਕਿਹਦਾ ਗਲਾ ਵੱਢ ਦੇਣਾ?
ਪਾਪਾ ਜੀ, ਮੇਰੀ ਪੈਨ।
ਕੀ ਹੋ ਗਿਆ ਕਿਰਪਾਨ?
ਪੈਨ ਨਾ ਮੇਰੇ ਹੱਥ 'ਚ ਆ ਗਿਆ।
ਹਾਂਜੀ, ਤੁਸੀਂ ਕੀ ਬਣਾ ਲਿਆ ਸੀਗਾ?
ਉਹ ਝੰਡਾ।
ਆ ਤੁਸੀਂ ਬਣਾਇਆ ਹੋਇਆ?
ਹਾਂਜੀ।
ਅੱਛਾ, ਤੇ ਕਿਹੜੇ ਕਿਹੜੇ ਕਲਰ ਭਰਨੇ ਇੱਥੇ?
ਇਹਦੇ ਵਿੱਚ ਨਾ ਔਰੇਂਜ।
ਉੱਪਰ ਕਿਹੜਾ ਭਰਨਾ?
ਔਰੇਂਜ।
ਤੇ ਵਿਚਾਲੇ?
ਵਾਈਟ।
ਅੱਛਾ, ਵਿਚਾਲੇ ਵਾਈਟ। ਅੱਛਾ, ਥੱਲੇ?
ਗ੍ਰੀਨ।
ਇੱਥੇ ਗ੍ਰੀਨ। ਅੱਛਾ, ਤੇ ਇਹਦੇ ਡੰਡੇ 'ਚ?
ਬਰਾਊਨ।
Very good. ਤੇ ਇਹਦੇ ਵਿੱਚ ਆ ਜਿਹੜਾ ਚੱਕਰ ਚੈਨ ਆਪਣਾ ਵਿਚਾਲੜਾ?
ਬਲੂ।
ਬਲੂ ਵੀ ਭਰ ਸਕਦੇ, ਬਲੈਕ ਵੀ ਭਰ ਸਕਦੇ ਹੋ। ਠੀਕ ਹੈ ਪੁੱਤ? ਹਾਂ, ਭਰ ਦੋ। ਵੈਰੀ ਗੁੱਡ, ਬਹੁਤ ਸਿਆਣਾ ਮੁੰਡਾ ਸਾਡਾ। ਸਰਗੁਣ, ਕੀ ਖਾਂਦੇ ਹੋ ਪੁੱਤ ਓਏ?
ਔਰੇਂਜ।
ਇਹ ਔਰੇਂਜ ਹੈ ਕੋਈ? ਕੀ ਇਹ? ਦੱਸੋ।
ਪਪੀਤਾ।
ਪਪੀਤਾ?
ਇਹਦਾ ਇੱਥੇ ਬੰਨ੍ਹਣ ਵਾਲਾ।
ਸਰਗੁਣ, ਓਏ ਆਹ ਕੋਟ ਕੌਣ ਲੈ ਕੇ ਆਇਆ ਓਏ?
ਸੁਰਜੀਤ ਦਾਦੀ।
ਸੁਰਜੀਤ ਦਾਦੀ ਕਿੱਥੋਂ ਲੈ ਕੇ ਆਏ ਆ? ਕਲਕੱਤੇ ਤੋਂ। ਸੋਹਣਾ ਇਹ?
ਹਾਂਜੀ।
ਇਹ ਤੁਹਾਨੂੰ ਪਸੰਦ ਆ ਕਿ ਨਹੀਂ ਪਸੰਦ?
ਪਸੰਦ।
ਕਿੰਨਾ ਕੁ ਪਸੰਦ ਆ?
ਹੁਣ ਮੈਨੂੰ ਵੇਖ ਤਾਂ ਲੈਣ ਦੇ, ਕਿਵੇਂ ਲੱਗਦੀ ਆ।
ਪਰੇ ਹੋ ਜਾ।
ਪਰੇ ਹੋ ਜਾ ਮਾੜਾ ਜਿਹਾ। ਉਹਨੇ ਅਗਲੇ ਨੇ ਗਲਾਸ ਚੱਕਣਾ ਆਪਦਾ। ਇਹ ਚ ਕੀ ਕਰਿਆ ਕਰਨਾ?
ਇਹਦੇ ਵਿੱਚ ਦੁੱਧ, ਇਹਦੇ ਵਿੱਚ ਆ ਪਿੱਛੇ ਲਾਉਣਾ ਪੈਂਦਾ।
ਇਹ ਥੱਲੇ ਨਹੀਂ ਲਾਉਣਾ ਗਾ, ਇਹ ਤਾਂ ਵੈਸੇ। ਦੁੱਧੂ ਕਿਹੜੇ ਚ ਪੀਆ ਕਰਨਾ?
ਦੁੱਧੂ ਇਹਦੇ ਵਿੱਚ।
ਚੰਗਾ।
ਉਹਦੇ ਵਿੱਚ ਰੱਖ ਦੋ।
ਚੰਗਾ, ਰੱਖ ਦਿੰਦੇ।
ਕੱਚ ਦਾ ਗਲਾਸ ਆ।
ਹਾਂਜੀ, ਕੱਚ ਦਾ ਪੁੱਤ। ਇਹ ਕੀ ਖਾਈ ਜਾਂਦੇ ਹੋ? ਆ ਛੁੱਟੀ ਸਕੂਲੋਂ ਤਾਂਹੀਏ ਇਹ ਪੰਗੇ ਲਈ ਜਾਂਦੇ ਹੋ। ਤੇ ਪਹਿਲਾਂ ਬਾਪੂ ਘਰੇ ਕੀ ਕਰਦੇ ਸੀ ਬਾਈ?
ਫੋਨ।
ਕਿਉਂ ਫੋਨ ਕਾਹਤੋਂ ਦੇਖਦੇ ਸੀਗੇ? ਆਨਲਾਈਨ ਕਲਾਸ ਕਿਹਨੇ ਲਾਉਣੀ ਆ? ਮਾਮੇ ਨੇ?
ਬਲੂ।
ਕੀ? ਗੱਲ ਦੱਸੋ ਮੈਨੂੰ। ਚਲ ਆ ਜਾਓ, ਚਲ ਭੱਜੋ ਅੰਦਰ। ਹਾਂ, ਕੀ ਕਹਿੰਦੀ ਆ? ਨੀ ਮੈਨੂੰ ਦੱਸੀਂ ਮਾੜਾ, ਤੂੰ ਕੀ ਕਿਹਾ? ਤੁਸੀਂ ਕੀ ਕਿਹਾ ਪਹਿਲਾਂ ਮੈਨੂੰ ਦੱਸੋ।
ਖੇਡਣਾ ਮੇਰੇ ਨਾਲ।
ਫੇਰ ਜੇ ਨਾ ਖੇਡਿਆ ਫੇਰ ਕੀ ਕਰੋਗੇ?
ਮੈਂ ਮਾਮੇ ਪਿੰਡ ਜਾਊਂ ਫੇਰ।
ਇੱਧਰ ਨੂੰ ਮੂੰਹ ਗੱਲ ਕਰ, ਇੱਧਰ ਮੇਰੇ ਵੱਲ ਵੇਖ ਕੇ ਗੱਲ ਕਰੋ। ਇੱਧਰ ਮੇਰੇ ਵੱਲ। ਹਾਂ, ਕਿਉਂ ਮਾਮੇ ਕੇ ਪਿੰਡ ਕਾਹਤੋਂ ਜਾਣਾ ਗਾ?
ਤੁਸੀਂ ਮੇਰੇ ਨਾਲ ਖੇਡਦੇ ਕਾਹਤੋਂ ਨਹੀਂ?
ਤੇ ਫੇਰ ਕੀ ਹੋ ਜਾਊਗਾ? ਤੇ ਤੁਸੀਂ ਇਕੱਲੇ ਖੇਡ ਲਓ, ਇੰਨੀ ਠੰਡ 'ਚ ਖੇਡੀ ਦਾ ਕੀ ਕੋਈ ਨਾ।
ਤੁਸੀਂ ਖੇਡੋ, ਮੈਂ ਇਕੱਲੀ ਨਹੀਂ ਖੇਡੂ ਮੈਂ।
ਕਿਉਂ ਨਹੀਂ ਖੇਡਣਾ ਬਾਈ?
ਤੁਸੀਂ ਮੈਂ ਕਾਹਤੋਂ ਨੀ ਖੇਡਣਾ?
ਹਾਂਜੀ, ਅੱਗੇ ਮੈਂ ਤੇ ਦਾਦੀ ਕੀ ਲੈਣ ਗਏ ਸੀਗੇ? ਦਵਾਈ ਲੈਣ ਗਏ ਸੀ ਨਾ?
ਹਾਂਜੀ।
ਹਾਂ, ਤਲਵੰਡੀ ਤੋਂ। ਤੇ ਤੁਸੀਂ ਕੀ ਕਿਹਾ ਸੀ?
ਮੈਂ ਕਿਹਾ ਫੋਨ।
ਨਹੀਂ ਨਹੀਂ, ਤੁਸੀਂ ਕਿਹਾ ਸੀ ਮੈਨੂੰ ਲੱਗ ਗਿਆ ਪਤਾ, ਤੁਸੀਂ ਦਵਾਈ ਲੈਣ ਨਹੀਂ ਜਾਣੀ। ਕੀ ਲੈਣ ਜਾਣਾ ਸੀ?
ਪੱਛਮ।
ਪੱਛਮ, ਹਾਂਜੀ।
ਹੈਲੋ ਮੰਮਾ, ਪਾਪਾ ਨੂੰ ਮੇਰੇ ਨਾ ਭੈੜੇ ਨਾਲ ਮਾਰਦੇ ਆ। ਅੱਛਾ, ਅਭੀ ਆਊ।